ਫਿਲੌਰ ਦੇ ਮਹੱਲਾ ਭੰਡੇਰਾ ਦੇ ਵਸਨੀਕਾਂ ਨੇ ਅਲੀਸ਼ਾ ਨਾਮਕ ਕਿੰਨਰ ਉੱਪਰ ਨੰਗਾ ਅਵਸਥਾ ਦੇ ਵਿੱਚ ਮੁਹੱਲੇ ਦੇ ਵਿੱਚ ਘੁੰਮਣ ਦੇ ਦੋਸ਼ ਲਗਾਏ ਸਨ ਤੇ ਉਧਰ ਅਲੀਸ਼ਾ ਨੇ ਵੀ ਮੀਡੀਆ ਅੱਗੇ ਆ ਕੇ ਆਪਣਾ ਪੱਖ ਦੱਸਿਆ। ਆਓ ਸੁਣਦੇ ਹਾਂ ਅਲੀਸ਼ਾ ਦੀ ਕਹਾਣੀ, ਅਲੀਸ਼ਾ ਦੀ ਜ਼ੁਬਾਨੀ। ਫਿਲੌਰ ਤੋਂ ਫਿਲੌਰ ਟੀਵੀ ਲਈ ਸੰਦੀਪ ਪਟਿਆਲਾ ਦੀ ਰਿਪੋਰਟ।
ਹਾਂਜੀ, ਇੱਕ ਵੀਡੀਓ ਤੁਹਾਡੀ ਵਾਇਰਲ ਹੋਈ ਆ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਆ?
ਸਰ, ਮੇਰਾ ਨਾਮ ਅਲੀਸ਼ਾ ਹੈ, ਮੈਂ ਫਿਲੌਰ ਦੀ ਹਾਂ, ਸਬਜ਼ੀ ਮੰਡੀ ਮੁਹੱਲਾ ਭੰਡੇਰਾ ਵਾਲਮੀਕੀ, ਇੱਥੋਂ ਦੀ ਮੈਂ ਰਹਿਣ ਵਾਲੀ ਹਾਂ। ਬਚਪਨ ਮੇਰਾ ਇੱਥੋਂ ਹੀ ਆ, ਮੈਂ ਇੱਥੋਂ ਦੀ ਬੋਰਨ ਵਾਂ। ਸੋ ਸਰ, ਜੋ ਵੀਡੀਓ ਮੇਰੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਜੋ ਮੇਰੇ ਮੁਹੱਲਾ ਨਿਵਾਸੀਆਂ ਦੇ ਨਾਲ ਮੇਰੀ ਲੜਾਈ ਹੋਈ ਹੈ, ਉਸ ਬਿਹਾਫ ਤੇ ਕੁਛ ਮੇਰੇ ਮੁਹੱਲੇ ਵਾਸੀਆਂ ਨੇ ਮੇਰੇ ਉੱਤੇ ਐਲੀਗੇਸ਼ਨਸ ਲਾਏ ਆ, ਉਹ ਬਿਲਕੁਲ ਗਲਤ ਆ। ਸੋ ਸਰ, ਜੋ ਮੈਂ ਆਪਣੀ ਨਗਨ ਅਵਸਥਾ ਦੇ ਵਿੱਚ ਆਈ ਸੀ, ਉਹ ਇਸ ਕਰਕੇ ਆਈ ਸੀ ਕਿ ਮੇਰੇ ਮੁਹੱਲੇ ਦੇ ਵਿੱਚ ਮੈਂ ਆਪਣੀ, ਸਾਡੇ ਸਾਹਮਣੇ ਜੋ ਘਰ ਹੈ, ਉਹਨਾਂ ਕੋਲੋਂ ਪੈਸੇ ਲੈਣੇ ਸੀਗੇ, ਠੀਕ ਹੈ ਸਰ, 30,000 ਰੁਪਈਆ। ਸੋ ਸਰ, ਉਹਨੂੰ ਹੌਲੀ ਹੌਲੀ ਕਰਕੇ ਉਹ ਮੈਨੂੰ ਪੈਸੇ ਵਾਪਸ ਕਰਦੇ ਪਏ ਸੀ। ਇਹਦੇ ਵਿਰੋਧ ਵਿੱਚ ਮੈਂ ਉਹਨਾਂ ਨੂੰ ਬੋਲੀ ਥੋੜ੍ਹੇ ਦਿਨ ਤੋਂ ਪਹਿਲਾਂ, ਉਸ ਤੋਂ ਵੀ ਪਹਿਲਾਂ ਥੋੜ੍ਹਾ ਬੋਲੀ ਉਹਨਾਂ ਨੂੰ ਕਿ ਮੈਨੂੰ ਮੇਰੇ ਪੈਸੇ ਵਾਪਸ ਕੀਤੇ ਜਾਵੇ, ਤਾਂ ਉਹਨਾਂ ਨੇ ਹੌਲੀ ਹੌਲੀ ਮੈਨੂੰ ਪੈਸੇ ਮਤਲਬ ਦੇ ਦੇ ਦਿੱਤੇ। ਫਿਰ ਉਹਦੇ ਵਿੱਚ ਉਹਨਾਂ ਨੇ ਇਹ ਹੋ ਗਿਆ ਕਿ ਸਾਡੇ ਤੋਂ ਪੈਸੇ ਕਿਉਂ ਮੰਗੇ, ਤੇ ਉਹਨਾਂ ਨੇ ਸਾਡੇ ਨਾਲ ਦੁਸ਼ਮਣੀ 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 ਜਿਹੀ ਕੱਢ ਲਈ ਉਹਨਾਂ ਨੇ, ਕਿ ਪਤਾ ਕਿ ਸਾਨੂੰ ਰੋਜ਼ ਉਹਨਾਂ ਨੇ ਟਾਂਚਬਾਜ਼ੀ ਕਰਨੀ, ਮੈਨੂੰ ਬੋਲਣਾ ਉਹਨਾਂ ਨੇ। ਮੈਂ ਜਦੋਂ ਕੰਮ ਤੇ ਜਾਣਾ, ਪ੍ਰੋਗਰਾਮ ਤੇ ਜਾਣਾ, ਤੇ ਉਹਨਾਂ ਨੇ ਲੜਾਈ ਲੈਣ ਦਾ ਇਹੀ ਬਹਾਨਾ ਰੱਖਿਆ ਕਿ ਮੇਰੇ ਕੱਪੜੇ ਗਲਤ ਹੁੰਦੇ ਆ। ਸਰ, ਮੇਰੇ ਉਸ ਦਿਨ ਇਹ ਗੱਲ ਹੋਈ ਕਿ ਮੇਰੀ ਮੰਮਾ ਦੇ ਨਾਲ ਇਹਨਾਂ ਦੀ ਲੜਾਈ ਹੋਈ ਸੀ ਮੁਹੱਲੇ ਦੇ ਵਿੱਚ, ਠੀਕ ਹੈ ਸਰ। ਜਦੋਂ ਮੈਂ ਬਾਹਰ ਮੰਮੀ ਨੂੰ ਆਪਣੀ ਨੂੰ ਕਹਿਣ ਗਈ ਕਿ ਮੰਮਾ ਤੁਸੀਂ ਚੁੱਪ ਹੋ ਜਾਓ, ਤੁਸੀਂ ਅੰਦਰ ਆ ਜਾਓ, ਆਪਣੀ ਸਿਸਟਰਸ ਨੂੰ ਵੀ ਕਹਿ ਆ ਕਿ ਅੰਦਰ ਆ ਜਾਓ ਤੁਸੀਂ। ਸੋ ਇਹਨਾਂ ਨੇ ਸਰ, ਮੈਂ ਆਪਣੀ ਸ਼ੋਰਟ ਦੇ ਵਿੱਚ ਸੀ, ਸੋ ਇਹਨਾਂ ਦੇ ਮੁੰਡਾ ਜੋ ਸਾਹਮਣੇ ਵਾਲੇ ਦਾ ਮੁੰਡਾ, ਜੋ ਗੁਆਂਢੀਆਂ ਦੇ ਮੁੰਡੇ ਹੈਗੇ ਆ, ਉਹ ਸਰ ਆਏ ਤੇ ਉਹ ਗਲਤ ਮਲਤ ਮੈਨੂੰ ਬੋਲਣ ਲੱਗ ਗਏ ਕਿ ਮੇਰੀ ਕੋਈ ਕਸੂਰ ਵੀ ਨਹੀਂ ਸੀ। ਆਪਣੇ ਘਰਦਿਆਂ ਨੂੰ ਮੈਂ ਕਹਿ ਰਹੀ ਸੀ ਕਿ ਤੁਸੀਂ ਅੰਦਰ ਆ ਜਾਓ, ਕਿ ਤੁਸੀਂ ਨਾ ਬੋਲੋ। ਸੋ ਮੇਰੇ ਮੁਹੱਲੇ ਵਾਲੇ ਜੋ ਮੁੰਡੇ ਆ, ਉਹ ਮੈਨੂੰ ਤੰਗ ਪਰੇਸ਼ਾਨ ਪਹਿਲਾਂ ਵੀ ਬਹੁਤ ਕਰਦੇ ਸੀਗੇ, ਕਦੀ ਗਾਲੀ ਗਲੋਚ ਕਰਦੇ ਸੀਗੇ, ਕਦੀ ਗਲਤ ਬੋਲਦੇ ਸੀ, ਕਈ ਥਾਵਾਂ ਤੇ ਮੇਰਾ ਹੱਥ ਫੜ ਕੇ ਗਲੀ ਦੇ ਵਿੱਚ ਮੈਨੂੰ ਰੋਕ ਲੈਂਦੇ ਸੀ, ਮੇਰੇ ਥੱਪੜ ਮਾਰਦੇ ਸੀਗੇ। ਸਰ, ਇਹਦੀ ਕਦੀ ਵੀ ਮੈਂ ਇਹ ਨਹੀਂ ਸੋਚਿਆ ਕਿ ਚਲੋ ਮੈਂ ਮੁਹੱਲੇ ਨਿਵਾਸੀ ਆ, ਮੇਰੇ ਮੁਹੱਲੇ ਮੇਰੇ ਭਰਾ ਆ ਮੇਰੇ, ਠੀਕ ਹੈ, ਮੈਂ ਇਹਨਾਂ ਦੀ ਖਬਰ ਥਾਣੇ ਦੇ ਵਿੱਚ ਨਹੀਂ ਦਿੱਤੀ ਗਈ, ਦਿੱਤੀ ਮੈਂ ਕਦੀ ਵੀ, ਕਿ ਮੈਂ ਕਿ ਮੇਰੇ ਮੁਹੱਲੇ ਵਾਲੇ ਆ, ਮੇਰੇ ਬ੍ਰਦਰ ਆ। ਸੋ ਇਹਨਾਂ ਨੇ ਮੇਰੇ ਨਾਲ ਉਸ ਦਿਨ ਇੰਨਾ ਮਾੜਾ ਕੀਤਾ ਕਿ ਥਾਣੇ ਦੇ ਵਿੱਚ ਮੈਨੂੰ ਲੈ ਕੇ ਗਏ, ਠੀਕ ਹੈ ਸਰ। ਤੇ ਜਦੋਂ ਲੜਾਈ ਹੋ ਰਹੀ ਸੀਗੀ, ਉਹਦੇ ਵਿੱਚ ਜਦੋਂ ਮੈਂ ਨਗਨ ਅਵਸਥਾ ਦੇ ਵਿੱਚ ਆਈ ਹਾਂ, ਉਹ ਇਹ ਕਾਰਨ ਸੀ ਕਿ ਜਦੋਂ ਮੈਂ ਗਈ ਹਾਂ ਤੇ ਮੇਰੇ ਸ਼ਾਰਟ ਪਾਏ ਹੋਏ ਸੀ। ਉਹ ਆਪਣੇ ਘਰ ਦੇ ਵਿੱਚ ਹਰ ਕਿਸੇ ਨੂੰ ਹੱਕ ਹੈਗਾ ਕਿ ਪਾਉਣ ਦਾ, ਆਪਣੇ ਘਰ ਦੇ ਅੰਦਰ ਪਾਉਣ ਦਾ ਕੱਪੜੇ। ਕੱਪੜੇ ਪਾਉਣ ਦਾ ਤਾਂ ਸਾਰਿਆਂ ਨੂੰ ਹੱਕ ਆ ਸਰ, ਕਿ ਸਭ ਨੂੰ ਰਾਈਟਸ ਆ ਕਿ ਆਪਣੀ ਆਪਣੀ ਲਾਈਫ ਜੀਣ ਦਾ ਸਰ। ਤੇ ਉਸ ਦਿਨ ਇਹਨਾਂ ਨੇ ਮੈਨੂੰ ਇਹ ਗੰਦਾ ਗੰਦਾ ਗਾਲੀ ਗਲੋਚ ਕੀਤਾ, ਇਹਨਾਂ ਨੇ ਮੈਨੂੰ ਮਾੜਾ ਚੰਗਾ ਬੋਲਿਆ, ਮੈਨੂੰ ਨਕਲੀ ਮਹੰਤ ਦੱਸਿਆ ਗਿਆ, ਠੀਕ ਹੈ ਸਰ। ਉਹਨਾਂ ਦੇ ਮੁੰਡੇ ਨੇ ਮੇਰਾ ਟੌਪ ਫੜਿਆ, ਮੈਨੂੰ ਮਾਰਨ ਦੀ ਕੋਸ਼ਿਸ਼, ਮੇਰੇ ਬਾਲ ਫੜੇ, ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੇਰਾ ਟੌਪ ਫੜ ਕੇ ਉਹਨੇ ਖਿੱਚ ਦਿੱਤਾ ਕਿ ਜਿਸ ਦੇ ਕਾਰਨ ਮੈਂ ਮੇਰੇ ਉੱਪਰੋਂ ਨਗਨ ਹੋ ਗਈ ਤੇ ਨੀਚੋਂ ਆਪ ਮੈਂ ਖੁਦ ਹੋਈ, ਨੀਚੋਂ ਜੋ ਨਿੱਕਰ ਸੀਗੀ ਉਹ ਮੈਂ ਖੁਦ ਹੋਈ ਕਿ ਮੈਂ ਤਾਂ ਮਹੰਤ ਵਾਂ, ਦੇਖੋ ਤੁਸੀਂ ਮੇਰੇ ਤੇ ਹੱਥ ਚੁੱਕਦੇ। ਮੈਂ ਬਦਦੁਆਵਾਂ ਦਿੱਤੀਆਂ ਇਹਨਾਂ ਨੂੰ ਕਿ ਤੁਸੀਂ ਮੇਰੇ ਮਹੰਤ ਤੇ ਤੁਸੀਂ ਹੱਥ ਚੁੱਕਿਆ, ਠੀਕ ਹੈ ਸਰ। ਤੇ ਦੂਸਰੀ ਗੱਲ, ਜੋ ਮੁਹੱਲੇ ਵਿੱਚ ਡੈਥ ਹੋਈ ਸੀ ਸਰ, ਇਹ ਮੁਹੱਲੇ ਦੀਆਂ ਜੋ ਜਨਾਨੀਆਂ ਹੈਗੀਆਂ, ਜੋ ਔਰਤਾਂ ਹੈਗੀਆਂ, ਇਹ ਉੱਥੇ ਜੋ ਮੌਤ ਹੋਈ ਆ ਉਹਦਾ ਇਹ ਨਹੀਂ ਅਫਸੋਸ ਨਹੀਂ ਕਰਦੀਆਂ ਪਈਆਂ, ਇਹ ਚੁਗਲੀ ਕਰਦੀਆਂ ਪਈਆਂ ਸੀ ਉਸ ਟਾਈਮ ਸਾਡੇ ਆਪਣੇ ਘਰ ਦੇ ਵਿੱਚ ਚੁਗਲੀਆਂ ਕਰਦੀਆਂ ਪਈਆਂ ਸਾਡੇ ਘਰ ਦੀਆਂ। ਸੋ ਮੇਰੀ ਮੰਮੀ ਨੂੰ ਬੁਲਾਇਆ ਗਿਆ, ਫਿਰ ਇੱਕੋ ਦਮ ਲੜਾਈ ਹੋ ਗਈ। ਸੋ ਡੈਥ ਤੇ ਆਏ, ਇਹ ਚੁਗਲੀ ਕਰਦੇ ਪਏ ਸਰ। ਲੜਾਈ ਇੱਕੋ ਦਮ ਹੋ ਚੁੱਕੀ, ਠੀਕ ਹੈ ਨਾ ਸਰ। ਇਹਨਾਂ ਨੇ ਮੇਰੇ ਕੱਪੜੇ, ਮੇਰਾ ਉੱਪਰਲਾ ਟੌਪ ਉਤਾਰ ਦਿੱਤਾ, ਨੀਚੋਂ ਮੈਂ ਖੁਦ ਹੋਈ। ਸੋ ਨਗਨ ਅਵਸਥਾ ਦਾ ਕਾਰਨ ਇਹ ਸੀ ਕਿ ਮੈਂ ਇਸ ਕਰਕੇ ਨੰਗੀ ਹੋ ਗਈ।
ਕਿੰਨੇ ਟਾਈਮ ਤੋਂ, ਕਿੰਨੇ ਟਾਈਮ?
ਸਰ, ਮੈਂ ਛੋਟੀ ਉਮਰ ਤੋਂ ਹੀ ਮਹੰਤ ਦੇ ਰੂਪ ਦੇ ਵਿੱਚ ਹਾਂ। ਮੈਂ ਆਪਣੇ ਡੇਰੇ ਦੇ ਵਿੱਚ ਰਹਿੰਦੀ ਸੀਗੀ, ਜੋ ਡੇਰਾ ਕਾਜਲ ਮਹੰਤ ਗੜਾ, ਉੱਥੇ ਰਹਿੰਦੀ ਸੀਗੀ। ਉਹ ਮੇਰੇ ਗੁਰੂ ਜੀ ਸੀਗੇ ਸਰ, ਠੀਕ ਹੈ। ਤੇ ਉਹਨਾਂ ਨੇ ਹੀ ਮੇਰਾ ਸਾਰਾ ਕੁਝ ਕਰਵਾਇਆ ਸੀਗਾ, ਠੀਕ ਹੈ। ਆਪਰੇਟ ਵਗੈਰਾ ਉਹਨਾਂ ਨੇ ਮੇਰਾ ਕਰਵਾਇਆ ਸੀਗਾ। ਇੱਕ ਮੈਂ ਕਿੰਨਰ ਬਣਾਇਆ ਸੀ, ਮੈਨੂੰ ਉਹਨਾਂ ਨੇ ਬਣਾਇਆ ਸੀ।